ਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab chanal ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? ਹਾਂਜੀ, ਮੈਂ ਬਿਲਕੁਲ ਠੀਕ ਠਾਕ ਹਾਂ। ਤੇ ਮੈਂ ਨਾ ਮਤਲਬ ਹੁਣੇ ਹੁਣੇ ਹੋ ਗਏ 10-15 ਮਿੰਟ ਉੱਪਰ ਆਈ ਨੂੰ, ਤੇ ਉੱਪਰ ਆ ਗਏ ਸੀ। ਸੂਰਜ ਛਿਪਦਾ ਗਾ ਇੱਧਰ, ਬਹੁਤ ਸੋਹਣਾ ਹੋ ਰਿਹਾ।
ਹੰਕਾਰੀਆਂ ਨਿੰਦਕਾਂ ਪਿੱਠ ਤੇ
ਠੀਕ ਹੈ ਜੀ। ਤੇ ਅੱਜ ਨਾ ਫਰੈਂਡਸ ਮੈਂ ਕੋਈ ਵੀਡੀਓ ਨਹੀਂ ਸ਼ੂਟ ਕੀਤੀ ਹੈਗੀ। ਸਵੇਰ ਦਾ ਜਿਹੜਾ ਹੈਗਾ ਸੀ ਕਾਫੀ ਜ਼ਿਆਦਾ ਮੂਡ ਖਰਾਬ ਸੀਗਾ, ਤੇ ਉਹਦੇ ਕਰਕੇ ਮੈਂ ਵੀਡੀਓ ਅੱਜ ਕੋਈ ਪਾਈ ਨਹੀਂ, ਕੁਛ ਨਹੀਂ ਬਣਾਇਆ ਵਲੋਗ ਵਗੈਰਾ। ਤੇ ਇੱਧਰ ਨਾ ਰਹਿਰਾਸ ਸਾਹਿਬ ਚੱਲਣ ਲੱਗ ਗਏ, ਬਾਬਾ ਜੀ ਦਾ ਪਾਠ ਹੋਣ ਲੱਗ ਗਿਆ, ਤੇ ਅਸੀਂ ਕੋਠੇ 'ਤੇ ਬੈਠੇ ਸੀਗੇ। ਮੈਂ ਕਿਹਾ ਚਲੋ ਥੋੜ੍ਹੀ ਜਿਹੀ ਵੀਡੀਓ ਆਪਾਂ ਬਣਾ ਕੇ ਤੁਹਾਡੇ ਤੱਕ ਤੁਹਾਨੂੰ ਦੱਸ ਦਈਏ ਵੀਡੀਓ ਨਾ ਆਉਣ ਦਾ ਕੀ ਕਾਰਨ ਸੀਗਾ। ਤੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਮੰਮਾ ਜੀ ਦੇ ਜਿਹੜੇ ਜੀਜਾ ਜੀ ਨੇ ਨਾ ਕਾਫੀ ਜ਼ਿਆਦਾ ਬਿਮਾਰ ਨੇਗੇ, ਤੇ ਅੱਜ ਸਵੇਰੇ ਉਹਨਾਂ ਦੀ ਡੈਥ ਹੋ ਗਈ, ਤੇ ਇਸ ਕਰਕੇ ਮੈਂ ਕੋਈ ਵਲੋਗ ਨਹੀਂ ਬਣਾਇਆ ਹੈਗਾ। ਤੇ ਮੰਮੀ ਹੁਣ ਮਤਲਬ ਮੰਮੀ ਚਲੇ ਗਏ ਨੇ ਸਵੇਰੇ, ਤੇ ਫਿਰ ਉਹ ਰਹਿ ਪਏ ਕਿਉਂਕਿ ਗੋਬਿੰਦਗੜ੍ਹ ਰਹਿੰਦੇ ਨੇਗੇ ਉਹ, ਕਾਫੀ ਦੂਰ ਹੈ ਨਾ ਪੈ ਜਾਂਦਾ, ਤੇ ਗਰਮੀ ਦਾ ਮੌਸਮ ਆ, ਤਾਂ ਕਰਕੇ ਜਿਹੜਾ ਹੈਗਾ ਸੀਗਾ ਵੀ ਮੰਮੀ ਹੁਣੀ ਗਏ ਹੋਏ ਆ। ਸੰਸਕਾਰ ਸੀ ਜੀ ਅੱਜ ਉਹਨਾਂ ਦਾ ਹੈ ਨਾ, ਤੇ ਉਹਨਾਂ ਦੀ ਡੈਥ ਹੋ ਗਈ ਹੈ, ਤੇ ਕਾਫੀ ਜ਼ਿਆਦਾ ਬਿਮਾਰ ਸੀ ਕਾਫੀ ਦਿਨਾਂ ਤੋਂ। ਤੇ ਦੇਖੋ ਜੀ, ਮਾਂ ਬਾਪ ਤਾਂ ਮਾਂ ਬਾਪ ਹੀ ਹੁੰਦੇ ਆ ਹੈ ਨਾ, ਚਾਹੇ ਜਿੰਨੇ ਮਰਜ਼ੀ ਬੁੜੇ ਹੋ ਜਾਣ, ਤਾਂ ਵੀ ਜਿਹੜੇ ਹੈਗਾ ਵੀ ਚਾਹੇ ਚਲੋ ਜਵਾਨ ਦਾ ਤਾਂ ਚਲੋ ਹੈ ਨਾ ਦੁੱਖ ਹੁੰਦਾ ਹੀ ਹੁੰਦਾ ਵਾ, ਤੇ ਜਦੋਂ ਨਾ ਬਜ਼ੁਰਗ ਹੋ ਜਾਂਦੇ ਆ ਚਾਹੇ ਉਹ, ਫਿਰ ਉਹਨਾਂ ਦੀ ਬਹੁਤ ਜ਼ਿਆਦਾ, ਬੱਚਿਆਂ ਨੂੰ ਤਾਂ ਦੇਖੋ ਲੋੜ ਹੀ ਹੁੰਦੀ ਹੈ ਨਾ। ਤੇ ਬਹੁਤ ਜ਼ਿਆਦਾ ਦੁੱਖ ਹੋਇਆ ਸਵੇਰੇ ਸਵੇਰੇ ਜਦੋਂ ਮਤਲਬ ਸਾਨੂੰ ਮੈਸੇਜ ਆਇਆ ਉਹਨਾਂ ਦਾ ਹੈ ਨਾ, ਫੋਨ ਆਇਆ। ਤੇ ਬਸ ਇਸ ਕਰਕੇ ਨਾ ਅੱਜ ਮੈਂ ਫਰੈਂਡਸ ਕੋਈ ਵੀ ਵਲੋਗ ਨਹੀਂ ਬਣਾਇਆ ਹੈਗਾ। ਤੇ ਬਸ ਜੀ ਇਸ ਲਈ ਮੈਂ ਤੁਹਾਨੂੰ, ਮੈਂ ਕਿਹਾ ਚਲੋ ਸੋਚਿਆ ਤੁਹਾਡੇ ਨਾਲ ਥੋੜ੍ਹੀ ਜਿਹੀ ਮਤਲਬ ਤੁਹਾਨੂੰ ਦੱਸਦਾ ਵੀ ਅੱਜ ਆਪਾਂ ਵਲੋਗ ਨਹੀਂ ਬਣਾਇਆ ਹੈਗਾ ਬਸ, ਤੇ ਆਪਾਂ ਕੱਲ੍ਹ ਨੂੰ ਵਲੋਗ ਲੈ ਕੇ ਆਵਾਂਗੇ ਤੁਹਾਡੇ ਲਈ, ਠੀਕ ਹੈ ਜੀ। ਤੇ ਠੀਕ ਹੈ ਜੀ, ਫਿਰ ਹੈ ਨਾ ਮਿਲਦੇ ਹਾਂ ਕਿਸੇ ਨੈਕਸਟ ਵਲੋਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।